ਦੋਸਤੋ, ਤੁਹਾਡੇ ਚੋਂ ਬਹੁਤਿਆਂ ਦਾ ਇਹ ਸਵਾਲ ਹੁੰਦਾ ਹੈ ਕਿ ਸਾਡੇ ਕੋਲੇ ਸਮਾਂ ਨਹੀਂ ਹੁੰਦਾ, ਪਰ ਸਾਡਾ ਸਿੱਖਣ ਨੂੰ ਬੜਾ ਜੀ ਕਰਦਾ ਹੈ, ਅਸੀਂ ਗਾਉਣਾ ਚਾਹੁੰਦੇ ਹਾਂ। ਅੱਜ ਤੁਹਾਡਾ ਇਹ ਵੀ ਮਸਲਾ ਹੱਲ ਕਰ ਦਿੰਦੇ ਹਾਂ। ਹੁਣ ਜੇ ਤੁਸੀਂ ਸੰਗੀਤ ਨੂੰ ਪਿਆਰ ਕਰਦੇ ਹੋ ਤਾਂ ਦਿਨ ਦੇ ਵਿੱਚ ਅੱਧਾ ਘੰਟਾ ਸਵੇਰੇ, ਅੱਧਾ ਘੰਟਾ ਸ਼ਾਮ ਨੂੰ ਤਾਂ ਕੱਢ ਹੀ ਸਕਦੇ ਹੋ। ਉਹਨੂੰ ਮੈਂ ਡਿਵਾਈਡ ਕਰਦਾ ਕਿਸ ਤਰੀਕੇ ਨਾਲ ਤੁਸੀਂ ਰਿਆਜ਼ ਕਰਨਾ। ਸਵੇਰ ਤੁਸੀਂ ਸਭ ਤੋਂ ਪਹਿਲਾਂ 5 ਮਿੰਟ ਹਮਿੰਗ, 5 ਮਿੰਟ ਸਾਹ, 5 ਮਿੰਟ ਓਮ, ਇਹ ਤਿੰਨ ਰਿਆਜ਼ ਤਾਂ ਘੱਟੋ ਘੱਟ ਕਰ ਸਕਦੇ ਹੋ। 15 ਮਿੰਟ ਦਾ ਰਿਆਜ਼ ਤੁਹਾਡਾ ਇਹ ਹੋ ਗਿਆ। ਉਸ ਤੋਂ ਬਾਅਦ ਤੁਸੀਂ ਖਰਜ ਦਾ ਰਿਆਜ਼, ਸਪੋਜ਼ ਤੁਹਾਡੀ ਆਵਾਜ਼ ਗਾ ਤੱਕ ਥੱਲੇ ਜਾਂਦੀ ਹੈ, ਸਾ ਨੀ ਧਾ ਪਾ ਮਾ ਗਾ, ਇੱਕ ਸੁਰ ਦੇ ਉੱਤੇ ਤੁਸੀਂ 30 ਸੈਕਿੰਡ ਘੱਟੋ ਘੱਟ ਜੇ ਲਾਉਣੇ ਹੋ, ਤੁਹਾਡਾ ਸਟੈਮਿਨਾ 30 ਸੈਕਿੰਡ ਦਾ। ਨੀ ਤੇ ਸਾ ਤੇ ਨੀ ਤੇ 1 ਮਿੰਟ, ਧਾ ਪਾ ਤੇ 1 ਮਿੰਟ, 2 ਮਿੰਟ ਹੋ ਗਏ ਟੋਟਲ, ਤੇ ਮਾ ਗਾ ਤੇ ਤੀਜਾ ਮਿੰਟ, 3 ਮਿੰਟ ਥੱਲੇ ਆਉਣ ਤੇ ਲੱਗੇ, 3 ਮਿੰਟ ਉੱਪਰ ਆਉਣ ਤੇ ਲੱਗੇ, ਇੱਕ ਸੈੱਟ ਕੰਪਲੀਟ ਹੋ ਗਿਆ। ਸੋ ਇਹਨੂੰ ਫਿਰ ਤੁਸੀਂ ਇੱਕ ਸੈੱਟ ਹੋਰ ਲਾਉਣਾ, ਦੋ ਸੈੱਟ ਲਾਉਂਗੇ ਤਾਂ ਲਗਭਗ 6 ਤੇ 6, 12 ਮਿੰਟ ਦਾ ਰਿਆਜ਼ ਇਹ ਹੋ ਗਿਆ। ਸਵੇਰ ਤੁਸੀਂ ਇੰਨਾ ਰਿਆਜ਼ ਕਰਕੇ, ਡਨ ਕਰਕੇ ਆਪਦੇ ਕਾਰ ਵਿਹਾਰ ਕਰੋ, ਕੰਮਾਂ ਕਾਰਾਂ ਤੇ ਜਾਓ। ਸੋ ਉਸ ਤੋਂ ਬਾਅਦ ਸ਼ਾਮ ਨੂੰ ਸੌਣ ਤੋਂ ਪਹਿਲਾਂ, ਰੋਟੀ ਖਾਣ ਤੋਂ ਪਹਿਲਾਂ ਜਾਂ ਰੋਟੀ ਖਾਣ ਤੋਂ 2 ਘੰਟੇ ਬਾਅਦ ਦੇ ਵਿੱਚ ਸੌਣ ਤੋਂ ਪਹਿਲਾਂ ਤੁਸੀਂ ਕੀ ਰਿਆਜ਼ ਕਰਨਾ ਹੈ? ਅਲੰਕਾਰਾਂ ਦਾ ਰਿਆਜ਼ ਕਰਨਾ। ਜਿੰਨੇ ਵੀ ਤੁਸੀਂ ਸਰਗਮਾਂ ਪਲਟੇ ਕੀਤੇ ਹੋਏ ਆ, ਉਹਨਾਂ ਦੀ ਪ੍ਰੈਕਟਿਸ ਕਰਨੀ ਹੈ। ਪਹਿਲਾਂ ਸਲੋ, ਫਿਰ ਥੋੜ੍ਹੀ ਜਿਹੀ ਤੇਜ਼ ਆਕਾਰ ਦੇ ਵਿੱਚ ਵੀ ਕਰਨੀ ਹੈ। ਉਸ ਤੋਂ ਬਾਅਦ ਜੇ ਤੁਹਾਨੂੰ 10 ਥਾਟਾਂ ਬਾਰੇ ਪਤਾ ਤਾਂ 10 ਥਾਟਾਂ ਦੀ ਪ੍ਰੈਕਟਿਸ ਕਰੋ, ਠੀਕ ਹੈ। ਇਹ 20-25 ਮਿੰਟ, ਅੱਧਾ ਘੰਟਾ ਇਸ ਰਿਆਜ਼ ਨੂੰ ਦਿਓ। ਜੇ ਤੁਹਾਨੂੰ ਅਲੰਕਾਰ ਨਹੀਂ ਆਉਂਦੇ, ਥਾਟਾਂ ਬਾਰੇ ਨਹੀਂ ਪਤਾ, ਸਾ ਦੀ ਪ੍ਰੈਕਟਿਸ, ਜੇ ਮੈਂ ਓਮ ਕਿਹਾ ਜਾਂ ਮੈਂ ਹਮਿੰਗ ਕਹੀ ਜਾਂ ਮੈਂ ਸਾ ਕਿਹਾ, ਉਹ ਵੀ ਤੁਹਾਨੂੰ ਨਹੀਂ ਪਤਾ, ਤਾਂ Prince Music Academy ਤੇ ਜਾਓ ਤੇ ਇਹ ਲੈਸਨ ਉੱਥੇ ਬਾਖੂਬੀ ਬਹੁਤ ਵਧੀਆ ਤਰੀਕੇ ਨਾਲ ਦੱਸੇ ਗਏ ਨੇ, ਉੱਥੇ ਜਾ ਕੇ ਦੇਖੋ। ਤੇ 1 ਘੰਟਾ ਤਾਂ ਮੈਨੂੰ ਲੱਗਦਾ ਵੀ ਸਾਰਿਆਂ ਨੂੰ ਕੱਢਣਾ ਚਾਹੀਦਾ। ਜੇ ਅਸੀਂ ਲਿਖਦੇ ਹਾਂ ਜਾਂ ਕਹਿੰਦੇ ਹਾਂ "Music is my life", ਮੈਂ ਮਿਊਜ਼ਿਕ ਤੋਂ ਬਿਨਾਂ ਰਹਿ ਨਹੀਂ ਸਕਦਾ, ਮੈਂ ਮਿਊਜ਼ਿਕ ਨੂੰ ਬਹੁਤ ਪਿਆਰ ਕਰਦਾ, ਮੈਂ ਮਿਊਜ਼ਿਕ ਸਿੱਖਣਾ ਚਾਹੁੰਦਾ, ਮੈਂ ਗਾਉਣਾ ਚਾਹੁੰਦਾ, ਮੈਂ ਵੱਡਾ ਸਿੰਗਰ ਬਣਨਾ ਚਾਹੁੰਦਾ, ਸੋ ਇੰਨਾ ਕੁ ਰਿਆਜ਼ ਤਾਂ ਬਣਦਾ।